ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ।
ਬੰਦਾ ਹੋ ਕੇ, ਬੰਦਾ ਹੋ ਕੇ ਬੰਦਗੀ ਨਹੀਂ ਕੀਤੀ, ਤੇ ਫਿਰ ਬੰਦਾ ਅਖਵਾਉਣ ਦਾ ਕੀ ਫਾਇਦਾ? ਸਾਧ ਹੋ ਕੇ ਮਨ ਨੂੰ ਸਾਧਿਆ ਨਹੀਂ, ਸਾਧ ਹੋ ਕੇ ਮਨ ਨੂੰ ਸਾਧਿਆ ਨਹੀਂ, ਓਏ ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ? ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਓਏ ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ? ਆ ਕੇ ਸੰਗਤ ਵਿੱਚ ਸ਼ਾਂਤੀ ਜੇ ਨਹੀਂ ਮਾਣੀ, ਆ ਕੇ ਸੰਗਤ ਵਿੱਚ ਸ਼ਾਂਤੀ ਜੇ ਨਹੀਂ ਮਾਣੀ, ਤੇ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ? ਆ ਕੇ ਸੰਗਤ ਵਿੱਚ ਸ਼ਾਂਤੀ ਜੇ ਨਹੀਂ ਮਾਣੀ, ਤੇ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ?
ਸਰਬ ਕਲਾ ਸਮਰੱਥ ਜੀ ਸਤਿਗੁਰ ਬਖਸ਼ੰਦਾ, ਕਿਰਪਾ ਕਰਕੇ ਫੇਰਿਓ ਗੁਰ ਗਿਆਨ ਧਰੰਦਾ।
ਜੁਗ ਜੁਗ ਲਾਜਾਂ ਰੱਖਦਾ ਆਇਆ ਬਨਵਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਉਹ ਧੰਨੇ ਕੀਤਾ ਯਾਦ ਸੀ, ਤੂੰ ਪਲ ਨਾ ਲਾਇਆ। ਪ੍ਰਗਟ ਹੋ ਕੇ ਪੱਥਰੋਂ ਜੀ, ਪ੍ਰਗਟ ਹੋ ਕੇ ਪੱਥਰੋਂ ਆਦਰਸ਼ ਦਿਖਾਇਆ।
ਓ ਕਣ ਕਣ ਅੰਦਰ ਵਸਦੀ ਤੇਰੀ ਜੋਤ ਪਿਆਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਉਹ ਤੱਤੇ ਥੰਮ ਨੂੰ ਠਾਰਿਆ, ਸਭ ਤੇਰੀ ਮਾਇਆ। ਹਰਨਾਕਸ਼ ਪਾਪੀ ਮਾਰ ਕੇ ਪ੍ਰਹਿਲਾਦ ਤਰਾਇਆ।
ਓ ਭਗਤਾਂ ਦੀ ਜਿੱਤ ਸਦਾਈ ਹਰਦੇ ਹੰਕਾਰੀ, ਭਗਤਾਂ ਦੀ ਜਿੱਤ ਸਦਾਈ ਹਰਦੇ ਹੰਕਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਉਹ ਰੱਖੀ ਲਾਜ ਦਰੋਪਦਾ ਦੀ ਸਭਾ 'ਚ ਆ ਕੇ, ਰਾਖੀ ਆਪਣੇ ਸੇਵਕਾਂ ਦੀ ਕਰਦਾ ਆਪੇ।
ਪ੍ਰਗਟ ਹੋ ਕੇ ਆਪ ਹੀ ਤੂੰ ਪੈਜ ਸਵਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਉਹ ਖਿੱਤੀ ਵਿੱਚ ਸੀ ਲੁਕ ਗਿਆ, ਕਬੀਰ ਜਲਾਇਆ। ਰੂਪ ਭਗਤ ਦਾ ਧਾਰ ਕੇ ਸਿਰੇ ਕਾਜ ਚੜ੍ਹਾਇਆ।
ਓ ਧੰਨ ਕਬੀਰ ਧੰਨ ਹੋਵੰਦੀ ਹਰ ਪਾਸੇ ਭਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਉਹ ਰਵਿਦਾਸ ਭਗਤ ਦਾ ਮਾਨ ਸੀ, ਤੂੰ ਆਪ ਵਧਾਇਆ। ਜਾਂ ਪੰਡਤਾਂ ਦੀ ਪੰਗਤ ਮੇ ਸਭ ਨਾਲ ਵਿਖਾਇਆ।
ਓ ਉਤਰੀ ਝੂਠੀ ਜਾਤ ਦੀ ਜੋ ਚੜ੍ਹੀ ਖੁਮਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਉਹ ਨਰਕੀਂ ਡਿੱਗਦੇ ਸਿੱਖ ਨੂੰ ਜਾ ਝੱਟ ਬਚਾਇਆ। ਪਹੁੰਚੇ ਪੁਰ ਹੁਸ਼ਿਆਰ ਮੇ ਨੋ ਪਲ ਨਾ ਲਾਇਆ।
ਖੜ ਗਿਆ ਪਹਿਰੇਦਾਰ ਬਣ, ਖੜ ਗਿਆ ਪਹਿਰੇਦਾਰ ਬਣ ਗੁਰ ਪਰ ਉਪਕਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।
ਓ ਬਖਸ਼ੋ ਬਖਸ਼ਣਹਾਰ ਜੀ, ਆਏ ਹਾਂ ਸ਼ਰਨੀ। ਕੰਠ ਲਾਓ ਗੁਰਦੇਵ ਜੀ, ਆਏ ਹਾਂ ਚਰਨੀ।
ਓ ਹੀਰਾ ਚੰਨ Punjab Singh ਚੱਲ ਆਏ ਦਵਾਰੀ, ਬਖਸ਼ੋ ਦਾਤ ਕਵੀਸ਼ਰੀ ਹੈ ਅਰਜ਼ ਹਮਾਰੀ।